ਹਾਂ।
ਨਿਰਭੈ ਸਿੰਘ ਜੀ, ਤੁਸੀਂ ਗਾਣੇ ਬੋਲਦੇ ਹੋ, ਗੀਤ ਬੋਲਦੇ ਹੋ, ਇਹ ਕਿੱਥੋਂ ਸਿੱਖੇ ਜੇ?
ਪਾਪਾ ਕੋਲ।
ਪਾਪਾ ਕੀ ਕਰਦੇ ਨੇ?
granthi ਸਿੰਘ ਦਾ ਕੰਮ। ਹਾਂ।
ਕਿੱਥੋਂ ਸ਼ੌਂਕ ਕਿੱਥੋਂ ਪੈਦਾ ਹੋ ਗਿਆ?
ਪਾਪਾ ਕੋਲ।
ਪਾਪਾ ਕੋਲੋਂ ਸ਼ੌਂਕ ਪੈਦਾ ਹੋ ਗਿਆ।
ਜਾਂ ਅੱਖੋਂ ਓਹਲੇ ਹੋ ਜਾਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ, ਨੀ ਮੈਂ ਕਿੰਜ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਨੀ ਮੇਰੀ ਜਿੰਦ ਗੁਮਾਂ ਦੀਆਂ ਜੇਲਾਂ ਵਿੱਚ, ਬਣ ਕੈਦਨ ਕਿਰ ਗਈ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਗੁਰਦੇਵ ਸਿੰਘ ਜੀ, ਇਸ ਬੱਚੇ ਦੀ ਆਵਾਜ਼ ਬਾ-ਕਮਾਲ ਆਵਾਜ਼ ਹੈ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਵਾ। ਕਿੱਥੋਂ ਇਹਨੂੰ ਲੇਵ ਲੱਗੀ ਜੀ ਇਹਨੂੰ?
ਹਾਂਜੀ, ਇਹ ਛੋਟਾ ਜਿਹਾ ਸੀ, ਤਿੰਨ ਕੁ ਸਾਲ ਦਾ ਸੀ।
ਹੂੰ।
ਤੇ ਇਹਦੇ ਸਾਹਮਣੇ ਨਾ ਕੋਈ ਧਾਰਮਿਕ ਕੋਈ ਸੌਂਗ ਬੋਲਿਆ ਸੀ, ਮਾਂ ਸੌਂਗ ਸੀ।
ਹੂੰ।
ਤੇ ਇਹ ਬੱਚੇ ਨੇ ਉਦੋਂ ਛੋਟੇ ਜਿਹੇ ਨੇ ਉਹ ਉਦੋਂ ਗਾਣੇ ਨੂੰ ਸਮਝ ਲਿਆ, ਫੀਲ ਕਰ ਲਿਆ। ਇਹਨੇ ਛੋਟੇ ਜਿਹੇ ਨੇ ਮੈਨੂੰ ਉਦੋਂ ਸੁਣਾਤਾ ਸੀ ਜਿਹੜਾ ਇਹ ਗੀਤ ਹੈ।
ਹੂੰ।
ਤੇ ਉਹ ਤੋਂ ਇਹਦੀ ਜਿਹੜੀ ਲਗਨ ਲੱਗ ਗਈ ਤੇ ਚਾਰ ਕੁ ਸਾਲ ਤੋਂ ਮੁੜ ਕੇ ਫਿਰ ਇਹ ਸਟੇਜਾਂ ਉੱਪਰ, ਮਤਲਬ ਇੱਕ ਸਟੇਜ ਸਾਡੇ ਜੌੜੀ ਪਿੰਡ ਦੇ ਵਿੱਚ ਲੱਗਦੀ ਆ, ਉੱਥੇ ਕਾਫੀ ਚੰਗੇ ਵਧੀਆ ਕਲਾਕਾਰ ਆਉਂਦੇ ਉੱਥੇ।
ਹੂੰ। ਹੂੰ।
ਤੇ ਉੱਥੇ ਫਿਰ ਇਹਨਾਂ ਬੱਚਿਆਂ ਨੇ ਜਿਹੜੇ ਬਾਈ ਆ ਨਗਰ ਦੇ, ਉਹਨਾਂ ਨੇ ਬੱਚੇ ਨੂੰ ਵਧੋ ਵਧੀ ਲੈ ਜਾ ਕਰਨਾ ਕਿ ਨਹੀਂ, ਬੱਚੇ ਦੀ ਆਵਾਜ਼ ਬੜੀ ਸੋਹਣੀ ਆ ਤੇ ਇਹਨੂੰ ਬੱਚੇ ਨੂੰ ਹੀ ਹਿੱਸਾ ਦਵਾਉਣਾ ਗਾਉਣਾ ਇੱਥੋਂ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਫਿਰ ਉੱਥੇ ਇੱਕ ਇੱਕ ਦੋ ਵਾਰੀ ਇਹਨੇ ਬੱਚੇ ਨੇ ਸਟੇਜਾਂ ਦੇ ਉੱਪਰ ਜਾਂਦਾ ਰਿਹਾ।
ਹੂੰ।
ਤੇ ਇਹਨੇ ਉਹ ਸਾਹਮਣੇ ਨਾ ਸੂਫੀ ਕਲਾਕਾਰ ਉਦੋਂ ਬੈਠੇ ਸਾਰੇ ਆਪਣਾ ਪ੍ਰੋਗਰਾਮ ਕਰਨ ਦੇ, ਤੇ ਇਹਨੇ ਬੱਚੇ ਨੂੰ ਉਹਨਾਂ ਦੇ ਸਾਹਮਣੇ ਇੱਕ ਦੋ ਗੀਤ ਜਿਹੜੇ ਸੁਣਾਏ ਨਿੱਕੇ ਜਿਹੇ ਨੇ, ਤੇ ਉਹਨਾਂ ਹੀ ਵਾਹ ਵਾਹ ਕੀਤਾ ਕਿ ਬਈ ਬੱਚੇ ਦੀ ਬਹੁਤ ਆਵਾਜ਼ ਵਧੀਆ ਵਾ।
ਹੂੰ। ਹੂੰ।
ਤੇ ਗਰੀਬੀ ਤੌਰ ਤੇ ਮੁੜ ਕੇ ਫਿਰ ਇਹਨੂੰ ਬੱਚੇ ਨੂੰ ਅਸੀਂ ਵਧਾ ਨਹੀਂ ਸਕੇ। ਪੋਜੀਸ਼ਨ ਹੀ ਇਹੋ ਜਿਹੀ, ਵੇਖੋ ਚਾਰ ਬੱਚੇ ਆ, ਇਹਨਾਂ ਦੀ ਜਿਹੜੀ ਪਾਲਣਾ ਪੋਸ਼ਣਾ ਕਰਨੀ ਬੜੀ ਔਖੀ ਆ ਤੇ ਮਾਇਆ ਦੇ ਨਾਲ ਸਾਰੀ ਗੱਲ ਬਣਦੀ ਆ।
ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਇਸ ਕਰਕੇ ਨਾ ਮਾਇਆ ਦਾ ਕਰਕੇ ਨਾ ਸਾਡੇ ਤੋਂ ਉੱਥੇ ਪਹੁੰਚਿਆ ਨਹੀਂ ਗਿਆ। ਤੇ ਉਹ ਤੋਂ ਹਾਂਜੀ
ਯਾਨੀ ਕਿ ਕਹਿੰਦੇ ਵੀ ਤੁਹਾਡੀ ਜਿਹੜੀ ਗਰੀਬੀ ਆ ਇਸ ਬੱਚੇ ਦੀ ਤਰੱਕੀ ਦੇ ਆੜੇ ਆ ਗਈ।
ਹਾਂਜੀ ਹਾਂਜੀ ਇਹ ਵੇਖੋ ਜੀ, ਹੁਣ ਇਹਦੇ ਜ਼ਰੀਏ ਕੋਈ ਸਾਡੀ ਗੱਲ ਬਣ ਜੂਗੀ। ਦੇਖੋ ਆਸ ਤੇ ਬੜੀ ਆ ਕਿ ਇਹ ਬੱਚਾ ਕਿ ਉਹਨਾਂ ਕੇ ਮੁਕਾਮ ਤੇ ਪਲੇਟਫਾਰਮ ਤੇ ਪਹੁੰਚੂਗਾ।
ਤੇ ਕਿਤੇ ਸਾਡੀ ਵੀ ਜਿਹੜੀ ਗਰੀਬੀ ਦੂਰ ਹੋਊਗੀ।
ਕਿੱਦਾਂ ਫਿਰ ਇਹ ਰਿਆਜ਼ ਕਿੱਦਾਂ ਚੱਲਦਾ ਇਹਦਾ ਫਿਰ?
ਹਾਂਜੀ, ਰਿਆਜ਼ ਇਹਦਾ ਦੋ ਘੰਟੇ ਕਰਵਾਈਦਾ।
ਹੂੰ।
ਹਾਂਜੀ, ਜਦੋਂ ਸਮਾਂ ਰਾਤ ਨੂੰ ਕਿੰਨੇ ਬਾਰਾਂ ਵਜੇ ਉਹ ਇਹਨਾਂ ਉਠਾ ਲਈਦਾ ਬੱਚੇ ਨੂੰ, ਬੇਟਾ ਦੋ ਵਜੇ ਤੱਕ ਜਿਹੜਾ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ ਵਾ, ਅੰਮ੍ਰਿਤ ਵੇਲਾ ਹੁੰਦਾ ਜਾਂਦਾ ਗੜੀ, ਤੇ ਤੂੰ ਪੁੱਤਰ ਉੱਠਦਾ ਤੇ ਤੈਨੂੰ ਆਹ ਰਿਆਜ਼ ਕਰਵਾਈਏ।
ਹੂੰ। ਹੂੰ। ਹੂੰ ਹੂੰ। ਹੂੰ।
ਤੇ ਇਹ ਬੱਚਾ ਚਲੋ ਇਹਦਾ ਸ਼ੌਂਕ ਆ ਬੱਚੇ ਦਾ, ਤੇ ਉਹਨੂੰ ਉੱਠ ਉੱਠ ਜਾਂਦਾ ਨਹੀਂ।
ਹੂੰ। ਉੱਠ ਜਾਂਦਾ।
ਤੇਰੇ ਤੋਂ ਬਗੈਰ ਚੰਨਾ ਜੱਚਦੀ ਨਾ ਮੈਂ, ਤੇਰੇ ਕੋਲੋਂ ਦੂਰ ਹੋ ਕੇ ਕੱਖ ਦੀ ਨਾ ਮੈਂ। ਰੱਬ ਦਿੱਤਾ ਮੈਨੂੰ ਮੌਕਾ ਤੇਰੇ ਸੁਪਨੇ ਪੁਗਾਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ ਚ ਆਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ ਚ ਆਉਣ ਦਾ।
ਸਤਿ ਸ਼੍ਰੀ ਅਕਾਲ ਜੀ, Rangla tv ਵੇਖ ਰਹੇ ਸਭ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ। ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸੰਦੀਪਾ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਪਿੰਡ ਜੋੜਾ ਵਿਖੇ। ਅੱਜ ਤੁਹਾਨੂੰ ਇੱਕ ਛੋਟੇ ਜਿਹੇ ਫਨਕਾਰ ਨਾਲ, ਜਿਹਦੀ ਉਮਰ ਮਹਿਜ਼ ਸਿਰਫ ਦਸ ਸਾਲ ਦੀ ਉਮਰ ਆ, ਅੱਜ ਉਸ ਬੱਚੇ ਨੂੰ ਮਿਲਾਉਣ ਜਾ ਰਹੇ ਹਾਂ ਜਿਹਦੀ ਆਵਾਜ਼ ਬਾ ਕਮਾਲ ਆ। ਭਾਵੇਂ ਇਹਦੀ ਉਮਰ ਦਸ ਸਾਲ ਹੈ, ਲੇਕਿਨ ਇਹਦੀ ਆਵਾਜ਼ ਇੰਨੀ ਕੁ ਬੁਲੰਦ ਆ ਵੀ ਲੋਕ ਸੁਣਦੇ ਆ ਇਹਨੂੰ। ਇੰਨੀ ਕੁ ਅੱਜ ਸੋਸ਼ਲ ਮੀਡੀਆ ਤੇ ਬੱਚਾ ਪਪੂਲਰ ਹੋਇਆ ਪਿਆ ਵਾ ਵੀ ਲੋਕ ਇਹਨੂੰ ਦੂ- ਦੂਰੋਂ ਦੂਰੋਂ ਵੇਖਣ ਵੀ ਆਉਂਦੇ ਆ, ਇਹਨੂੰ ਸੁਣਨ ਵੀ ਆਉਂਦੇ ਆ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਇਹਦੇ ਪਿਤਾ ਜੀ ਆ, ਉਹ granthi ਸਿੰਘ ਦਾ ਕੰਮ ਕਰਦੇ ਆ। ਉਹਨਾਂ ਦੇ ਪਿਤਾ ਜੀ ਵੀ granthi ਸਿੰਘ ਦਾ ਕੰਮ ਕਰਦੇ, granthi ਸਿੰਘ ਦੀ ਡਿਊਟੀ ਨਿਭਾ ਰਹੇ ਨੇ, ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਪਏ। ਲੇਕਿਨ ਗਰੀਬੀ ਦਾ ਆਲਮ ਇੰਨਾ ਕਿ ਜਿਹੜੇ ਚਾਰ ਬੱਚੇ ਆ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਔਖਾ ਵਾ। ਇਸ ਬੱਚੇ ਟੈਲੈਂਟ ਜ਼ਰੂਰ ਹੈਗਾ ਵਾ, ਲੇਕਿਨ ਗਰੀਬੀ ਕਰਕੇ ਇਹ ਬੱਚਾ ਅਗਾਂਹ ਨਹੀਂ ਵੱਧ ਰਿਹਾ। ਇਸ ਬੱਚੇ ਨੂੰ ਤੁਹਾਡੇ ਵਰਗੇ ਵੀਰਾਂ ਦੀ ਲੋੜ ਆ। ਆਓ ਪਹਿਲਾਂ ਬੱਚੇ ਦੀ ਤੁਹਾਨੂੰ ਆਵਾਜ਼ ਸੁਣਾਉਂਦੇ ਆ, ਫਿਰ ਤੁਸੀਂ ਫੈਸਲਾ ਕਰਨਾ ਵਾ ਵੀ ਵਾਕਈ ਬੱਚੇ ਨੂੰ ਤੁਹਾਡੇ ਵਰਗੇ ਵੀਰਾਂ ਦੀ ਲੋੜ ਹੈਗੀ ਹੈ, ਤੁਹਾਡੀ ਮਦਦ ਦੀ ਲੋੜ ਹੈ ਕਿ ਨਹੀਂ ਹੈਗੀ। ਆਓ ਜੀ, ਸਵਾਗਤ ਕਰਦੇ ਆਪਣਾ। ਬੇਟਾ, ਕੀ ਨਾਂ ਤੁਹਾਡਾ?
ਨਿਰਭੈ ਸਿੱਧੂ।
ਨਿਰਭੈ ਸਿੰਘ ਜੀ, ਤੁਹਾਡੀ ਉਮਰ ਕਿੰਨੀ ਹੈ?
ਦਸ ਸਾਲ।
ਕਿੰਨਵੀਂ ਪੜ੍ਹਦੇ ਹੋ?
ਚੌਥੀ ਕਲਾਸ ਚ।
ਚੌਥੀ ਕਲਾਸ ਪੜ੍ਹਦੇ ਹੋ। ਨਿਰਭੈ ਸਿੰਘ ਜੀ, ਤੁਸੀਂ ਗਾਣੇ ਬੋਲਦੇ ਹੋ, ਗੀਤ ਬੋਲਦੇ ਹੋ, ਇਹ ਕਿੱਥੋਂ ਸਿੱਖੇ ਤੁਸੀਂ?
ਪਾਪਾ ਕੋਲ।
ਪਾਪਾ ਕੀ ਕਰਦੇ ਨੇ?
granthi ਸਿੰਘ ਦਾ ਕੰਮ।
granthi ਸਿੰਘ ਦਾ ਕੰਮ ਕਰਦੇ ਨੇ।
ਹਾਂਜੀ।
ਕਿੱਥੋਂ ਸ਼ੌਂਕ ਕਿੱਥੋਂ ਪੈਦਾ ਹੋ ਗਿਆ?
ਪਾਪਾ ਕੋਲ।
ਪਾਪਾ ਕੋਲੋਂ ਸ਼ੌਂਕ ਪੈਦਾ ਹੋ ਗਿਆ। ਅੱਛਾ, ਸਾਡੇ ਸਰੋਤੇ ਬਾਤ ਸੁਣਨਾ ਚਾਹੁੰਦੇ ਆ ਪਹਿਲਾਂ, ਕਿਉਂਕਿ ਅਸੀਂ ਸ- ਆਪਣੇ ਸਰੋਤਿਆਂ ਨੂੰ ਵੀ ਕਹਿ ਦਿੱਤਾ ਵਾ ਵੀ ਤੁਹਾਡੀ ਆਵਾਜ਼ ਬੜੀ ਬੁਲੰਦ ਆ ਤੇ ਬਾ ਕਮਾਲ ਆ। ਅਸੀਂ ਚਾਹਾਂਗੇ ਇੱਕ ਗਾਣਾ ਵਧੀਆ ਸੁਣਾ ਕੇ ਸਾਡੇ ਦਰਸ਼ਕਾਂ ਨੂੰ, ਜਿਹੜੀ ਸਾਡੀ ਗੱਲ ਕਹੀ ਉਹ ਸੱਚ ਕੀਤੀ ਜਾਵੇ।
ਸਰਦੂਲ ਸਿਕੰਦਰ ਦਾ।
Very good.
ਜਾਂ ਅੱਖੋਂ ਓਹਲੇ ਹੋ ਜਾਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ, ਨੀ ਮੈਂ ਕਿੰਜ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਨੀ ਮੇਰੀ ਜਿੰਦ ਗੁਮਾਂ ਦੀਆਂ ਜੇਲਾਂ ਵਿੱਚ ਬਣ ਕੈਦਨ ਕਿਰ ਗਈ ਕੀ ਕਰੀਏ। ਜੀ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕੀ ਬਾਤ!
ਤੇਰੇ ਹੱਥ ਖਜ਼ਾਨੇ ਹੁਸਨਾਂ ਦੇ, ਸੋਹਣੇ ਨੈਣ ਤੇ ਮਸਤ ਅਦਾਵਾਂ ਨੇ। ਹੁਣ ਕੀ ਕਹੀਏ ਗੁਰਮਿੰਦਰ ਨੂੰ, ਜਿਹਨੂੰ ਮਿਲੀਆਂ ਇਸ਼ਕ ਸਜ਼ਾਵਾਂ ਦੇ। ਤੇਰੇ ਡੋਰ ਮੁਹੱਬਤਾਂ ਵਾਲੀ ਜੋ, ਡੋਰ ਮੁਹੱਬਤਾਂ ਵਾਲੀ ਜੋ ਮੇਰੇ ਹੱਥੀਂ ਫਿਰ ਗਈ ਕੀ ਕਰੀਏ। ਜੀ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਜੀ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕੀ ਬਾਤ ਆ! ਤੁਸੀਂ ਫੈਸਲਾ ਕਰਨਾ ਵਾ ਕਿ ਜੋ ਅਸੀਂ ਕਿਹਾ ਸੀ ਵਾਕਿਆ ਸੱਚ ਕਿ ਨਹੀਂ ਸੱਚ ਹੈ। ਵਾਕਿਆ ਦੀ ਆਵਾਜ਼ ਜਿਹੜੀ ਆ ਬਾ- ਕਮਾਲ ਆਵਾਜ਼, ਬੁਲੰਦ ਆਵਾਜ਼ ਆ, ਦੂਰ ਤੱਕ ਪਤਾ ਲੱਗਦਾ ਵੀ ਨਿਰਭੈ ਸਿੰਘ ਗਾਣਾ ਬੋਲਣ ਡਿਆ ਵਾ। ਨਿਰਭੈ ਸਿੰਘ ਜੀ, ਜੋ ਸਕੂਲ ਜਾਂਦੇ ਫਿਰ ਮਾਸਟਰ ਵੀ ਕਹਿੰਦੇ ਨੇ ਨਿਰਭੈ ਸਿੰਘ ਕੁਛ ਸੁਣਾ ਦੇ ਅੱਜ?
ਹਾਂਜੀ।
ਕੀ ਆਂਦੇ ਹੁੰਦੇ ਆ?
ਨਿਰਭੈ ਤੂੰ ਕੋਈ ਗਾਣਾ ਸੁਣਾ।
ਤੇ ਜਿਹੜੇ ਨਾਲ ਸਾਥੀ ਆ, ਯਾਰ ਦੋਸਤ ਆ, ਉਹ ਕੀ ਆਂਦੇ ਆ?
ਉਹ ਵੀ ਕਹਿੰਦੇ ਹੁੰਦੇ ਨਿਰਭੈ ਤੂੰ ਗਾਣਾ ਸੁਣਾ।
ਤੇ ਕੀ ਆਂਦੇ, ਆਵਾਜ਼ ਕਿੱਦਾਂ ਫਿਰ ਨਿਰਭੈ ਤੇਰੀ ਆਵਾਜ਼?
ਕਹਿੰਦੇ ਆਵਾਜ਼ ਬੜੀ ਤੇਰੀ ਵਧੀਆ।
ਅੱਛਾ ਨਿਰਭੈ, ਸਾਨੂੰ ਇਹ ਪਤਾ ਲੱਗਾ ਸੀ ਵੀ ਤੁਸੀਂ ਕਿਸੇ ਕੰਪੀਟੀਸ਼ਨ 'ਚ ਵੀ ਗਏ ਸੀ, ਕਿਸ ਮੈਂ ਕਿਤਨਾ ਦਮ?
ਹਾਂਜੀ।
ਉੱਥੇ ਕੀ ਕੰਪੀਟੀਸ਼ਨ 'ਚ ਫਿਰ ਭਾਗ ਲਿਆ ਸੀ, ਫਿਰ ਕੋਈ ਪੋਜੀਸ਼ਨ ਪਈ ਸੀ ਕੋਈ?
ਹਾਂਜੀ।
ਕਿੰਨੇ ਰਾਉਂਡ ਹੋਏ ਉੱਥੇ?
ਪੰਜ।
ਪੰਜ ਰਾਉਂਡ ਹੋਏ। ਸਾਡੇ ਨਾਲ ਅਹ, ਨਿਰਭੈ ਸਿੰਘ ਦੇ ਪਿਤਾ ਮੌਜੂਦ ਨੇ, ਕਿਉਂਕਿ ਛੋਟਾ ਬੱਚਾ ਵਾ, ਜ਼ਿਆਦਾ ਗੱਲਾਂ ਨਹੀਂ ਕਰ ਸਕਦਾ। ਸਿਰਫ ਇਹ ਜ਼ਰੂਰ ਗਾਣੇ ਜਿੰਨੇ ਮਰਜ਼ੀ ਕੋ ਸੁਣ ਲਓ, ਲੇਕਿਨ ਜਿਹੜੇ ਛੋਟੀ ਛੋਟੀ ਗੱਲਾਂ ਵਾ ਉਹਦਾ ਜਵਾਬ ਦੇਣਾ ਥੋੜਾ ਔਖਾ ਵਾ। ਨਿਰਭੈ ਸਿੰਘ ਦੇ ਪਿਤਾ ਸਾਡੇ ਮੌਜੂਦ ਨੇ, granthi ਸਿੰਘ ਦਾ ਡਿਊਟੀ ਨਿਭਾ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਤੇ ਆਪਣੀ ਨਾਲ ਉਹਨਾਂ ਦਾ ਸਵਾਗਤ ਕਰਦੇ। ਭਾਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕੀ ਨਾਮ ਤੁਹਾਡਾ?
ਹਾਂਜੀ, ਗੁਰਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ ਜੀ, ਇਸ ਬੱਚੇ ਦੀ ਆਵਾਜ਼ ਬਾਕਮਾਲ ਆਵਾਜ਼ ਹੈ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਵਾ। ਕਿੱਥੋਂ ਇਹਨੂੰ ਲੇਵ ਲੱਗੀ ਜੀ ਇਹਨੂੰ?
ਹਾਂਜੀ, ਇਹ ਛੋਟਾ ਜਿਹਾ ਸੀ, ਤਿੰਨ ਕੁ ਸਾਲ ਦਾ ਸੀ ਤੇ ਇਹਦੇ ਸਾਹਮਣੇ ਨੂੰ ਕੋਈ ਧਾਰਮਿਕ ਕੋਈ ਸੌਂਗ ਬੋਲਿਆ ਸੀ, ਮਾਂ ਸੌਂਗ ਸੀ।
ਹੂੰ
ਤੇ ਇਹ ਬੱਚੇ ਨੇ ਉਦੋਂ ਛੋਟੇ ਜਿਹੇ ਨੇ ਉਹ ਉਹ ਗਾਣੇ ਨੂੰ ਸਮਝ ਲਿਆ, ਫੀਲ ਕਰ ਲਿਆ। ਇਹਨੇ ਛੋਟੇ ਜਿਹੇ ਨੇ ਮੈਨੂੰ ਉਦੋਂ ਸੁਣਾਤਾ ਸੀ ਜਿਹੜਾ ਇਹ ਗੀਤ ਹੈ।
ਹੂੰ
ਤੇ ਉਹ ਤੋਂ ਇਹਦੀ ਜਿਹੜੀ ਲਗਨ ਲੱਗ ਗਈ ਤੇ ਚਾਰ ਕੁ ਸਾਲ ਤੋਂ ਮੁੜ ਕੇ ਫਿਰ ਇਹ ਸਟੇਜਾਂ ਉੱਪਰ, ਮਤਲਬ ਇੱਕ ਸਟੇਜ ਸਾਡੇ ਜੌੜੀ ਪਿੰਡ ਦੇ ਵਿੱਚ ਲੱਗਦੀ ਆ, ਉਹਤੇ ਕਾਫੀ ਚੰਗੇ ਵਧੀਆ ਕਲਾਕਾਰ ਆਉਂਦੇ ਉੱਥੇ।
ਹੂੰ ਹੂੰ।
ਤੇ ਉੱਥੇ ਫਿਰ ਇਹਨਾਂ ਬੱਚਿਆਂ ਨੇ, ਜਿਹੜੇ ਬਾਈ ਆ ਨਗਰ ਦੇ, ਉਹਨਾਂ ਨੇ ਬੱਚੇ ਨੂੰ ਵਧੋ ਵਧੀ ਲੈ ਜਾ ਕਰਨਾ ਕਿ ਨਹੀਂ, ਬੱਚੇ ਦੀ ਆਵਾਜ਼ ਬੜੀ ਸੋਹਣੀ ਆ ਤੇ ਇਹਨੂੰ ਬੱਚੇ ਨੂੰ ਹੀ ਹਿੱਸਾ ਦਵਾਉਣਾ ਗਾਉਣਾ ਇੱਥੋਂ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਫਿਰ ਉੱਥੇ ਇੱਕ ਇੱਕ ਦੋ ਵਾਰੀ ਇਹਨੇ ਬੱਚੇ ਨੇ ਸਟੇਜਾਂ ਦੇ ਉੱਪਰ ਜਾਂਦਾ ਰਿਹਾ।
ਹੂੰ।
ਤੇ ਇਹਨੇ ਉਹ ਸਾਹਮਣੇ ਨਾ ਸੂਫੀ ਕਲਾਕਾਰ ਉਦੋਂ ਬੈਠੇ ਸਾਰੇ ਆਪਣਾ ਪ੍ਰੋਗਰਾਮ ਕਰਨ ਦੇ, ਤੇ ਇਹਨੇ ਬੱਚੇ ਨੂੰ ਉਹਨਾਂ ਦੇ ਸਾਹਮਣੇ ਇੱਕ ਦੋ ਗੀਤ ਜਿਹੜੇ ਸੁਣਾਏ ਨਿੱਕੇ ਜਿਹੇ ਨੇ, ਤੇ ਉਹਨਾਂ ਹੀ ਵਾਹ ਵਾਹ ਕੀਤਾ ਕਿ ਬਈ ਬੱਚੇ ਦੀ ਬਹੁਤ ਆਵਾਜ਼ ਵਧੀਆ ਵਾ।
ਹੂੰ। ਹੂੰ। ਹੂੰ।
ਤੇ ਉਹਨਾਂ ਸਾਡੇ ਬਾਰੇ ਪੁੱਛਿਆ ਕਿ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ। ਚਲੋ ਉਦੋਂ ਇਹਨੂੰ ਨਹੀਂ ਏਡੀ ਸਮਝ ਹੈਗੀ, ਤੇ ਗਰੀਬੀ ਤੌਰ ਤੇ ਮੁੜ ਕੇ ਫਿਰ ਇਹਨੂੰ ਬੱਚੇ ਨੂੰ ਅਸੀਂ ਵਧਾ ਨਹੀਂ ਸਕੇ।
ਹੂੰ। ਇਹ ਇਹ ਦੱਸਦੇ ਵੀ ਤੁਸੀਂ ਦੱਸਿਆ ਵੀ ਇਹਨੂੰ ਇੱਕ ਪਾਰਟਿਸਪੇਟ ਜੇ ਕੀਤਾ ਸੀ ਕਿਸ ਮੈਂ ਕਿਤਨਾ ਦਮ, ਉੱਥੇ ਫਿਰ ਕੀ?
ਹਾਂਜੀ ਹਾਂਜੀ, ਇਹਨੇ ਪੰਜ ਗਰਾਊਂਡ ਕੀਤੇ ਸੀ, ਤੇ ਇੱਕ ਰਾਊਂਡ ਇੱਥੇ ਹੋਇਆ ਸੀ ਆਪਣੇ ਪੱਟੀ, ਦੋ ਰਾਊਂਡ ਜਾਣੀ ਕਿ ਪੱਟ- ਪੱਟੀ ਹੋਏ।
ਹੂੰ। ਹੂੰ। ਹੂੰ।
ਇੱਕ ਰਾਊਂਡ ਦੇ ਵਿੱਚ ਤਾਂ ਅਸੀਂ ਪਹੁੰਚ ਗਏ ਤੇ ਇੱਕ ਰਾਊਂਡ ਦੇ ਵਿੱਚ ਸਾਡੇ ਤੋਂ ਕਿਰਾਏ ਦਾ ਕਰਕੇ ਪਹੁੰਚਿਆ ਨਹੀਂ ਗਿਆ।
ਕਿਰਾਏ ਕਰਕੇ ਨਹੀਂ ਜਾਏ।
ਹਾਂਜੀ, ਉਦੋਂ ਇਹ ਪੋਜੀਸ਼ਨ ਹੀ ਇਹੋ ਜਿਹੀ, ਦੇਖੋ ਚਾਰ ਬੱਚੇ ਆ, ਇਹਨਾਂ ਦੀ ਜਿਹੜੀ ਪਾਲਣਾ ਪੋਸ਼ਣਾ ਕਰਨੀ ਬੜੀ ਔਖੀ ਆ, ਤੇ ਮਾਇਆ ਦੇ ਨਾਲ ਸਾਰੀ ਗੱਲ ਬਣਦੀ ਆ।
ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਇਸ ਕਰਕੇ ਨਾ ਮਾਇਆ ਦਾ ਕਰਕੇ ਨਾ ਸਾਡੇ ਤੋਂ ਉੱਥੇ ਪਹੁੰਚਿਆ ਨਹੀਂ ਗਿਆ। ਤੇ ਉਹ ਤੋਂ ਹਾਂਜੀ
ਯਾਨੀ ਕਿ ਕਹਿੰਦੇ ਵੀ ਤੁਹਾਡੀ ਜਿਹੜੀ ਗਰੀਬੀ ਆ ਇਸ ਬੱਚੇ ਦੀ ਤਰੱਕੀ ਦੇ ਆੜੇ ਆ ਗਈ।
ਹਾਂਜੀ ਹਾਂਜੀ ਇਹ ਵੇਖੋ ਜੀ, ਹੁਣ ਇਹਦੇ ਜ਼ਰੀਏ ਕੋਈ ਸਾਡੀ ਗੱਲ ਬਣ ਜੂਗੀ। ਵੇਖੋ ਆਸ ਤੇ ਬੜੀ ਆ ਕਿ ਇਹ ਬੱਚਾ ਕਿ ਨਾ ਕਿ ਮੁਕਾਮ ਤੇ ਪਲੇਟਫਾਰਮ ਤੇ ਪਹੁੰਚੂਗਾ ਤੇ ਕਿਤੇ ਸਾਡੀ ਵੀ ਜਿਹੜੀ ਗਰੀਬੀ ਦੂਰ ਹੋਊਗੀ।
ਕਿੱਦਾਂ ਫਿਰ ਰਿਆਜ਼ ਕਿੱਦਾਂ ਚੱਲਦਾ ਇਹਦਾ ਫਿਰ?
ਹਾਂਜੀ, ਰਿਆਜ਼ ਇਹਦਾ ਦੋ ਘੰਟੇ ਕਰਵਾਈਦਾ।
ਹੂੰ।
ਹਾਂਜੀ, ਜਦੋਂ ਸਮਾਂ ਰਾਤ ਨੂੰ ਕਿਲੇ ਬਾਰਾਂ ਵਜੇ ਉਹ ਇਹਨਾਂ ਉਠਾ ਲਈਦਾ ਬੱਚੇ ਨੂੰ, ਬੇਟਾ ਦੋ ਵਜੇ ਤੱਕ ਜਿਹੜਾ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ ਵਾ, ਅੰਮ੍ਰਿਤ ਵੇਲਾ ਹੁੰਦਾ ਜਾਂਦਾ ਗੜੀ, ਤੇ ਤੂੰ ਉੱਠਦਾ ਤੇ ਤੈਨੂੰ ਆਹ ਰਿਆਜ਼ ਕਰਵਾਈਏ।
ਹੂੰ। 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 ਹੂੰ।
ਤੇ ਇਹ ਬੱਚਾ ਚਲੋ ਇਹਦਾ ਸ਼ੌਂਕ ਆ ਬੱਚੇ ਦਾ, ਤੇ ਉਦੋਂ ਉੱਠ ਜਾ- ਉੱਠ ਜਾਂਦਾ ਮਤਲਬ।
ਹੂੰ। ਉੱਠ ਜਾਂਦਾ।
ਹਾਂਜੀ।
ਨਿਰਭੈ ਸਿੰਘ ਜੀ, ਪਾਪਾ ਕਹਿੰਦੇ ਵੀ ਤੈਨੂੰ ਬਾਰਾਂ ਵਜੇ ਉਠਾ ਦਿੰਦੇ ਆ, ਕਿੱਦਾਂ ਫਿਰ ਉਹ ਨੀਂਦ ਬੜੀ ਪਿਆਰੀ ਹੁੰਦੀ ਬੱਚਿਆਂ ਨੂੰ, ਉਦੋਂ ਫਿਰ ਕਿੱਦਾਂ ਫਿਰ ਹੁੰਦਾ ਵੀ ਮੈਂ ਸੋਣਾ ਵਾ, ਪਾਪਾ ਨੇ ਮੈਂ ਰਿਆਜ਼ ਨਹੀਂ ਕਰਨਾ?
ਨਹੀਂ, ਮੈਂ ਨਹੀਂ ਕਹਿੰਦਾ ਇਸ ਤਰ੍ਹਾਂ।
ਹਾਂ, ਉੱਠ ਜਾਂਦਾ ਫਿਰ।
ਹਾਂਜੀ।
ਸ਼ੌਂਕ ਯਾਨੀ ਕਿ ਹੈਗਾ ਵੀ ਮੈਂ ਵਾਕਈ ਕੋਈ ਬਣਨਾ ਚਾਹੁੰਦਾ ਵਾਂ।
ਹਾਂਜੀ।
ਅੱਛਾ, ਸਾਡੇ ਸਰੋਤਿਆਂ ਨੂੰ ਹੁਣ ਕਿਹੜਾ ਗਾਣਾ ਸੁਣਾਓਗੇ?
ਤੇਰੇ ਤੋਂ ਬਗੈਰ ਚੰਨਾ।
ਚਲੋ ਸੁਣਾਓ ਫਿਰ।
ਤੇਰੇ ਤੋਂ ਬਗੈਰ ਚੰਨਾ ਜੱਚਦੀ ਨਾ ਮੈਂ, ਤੇਰੇ ਕੋਲੋਂ ਦੂਰ ਹੋ ਕੇ ਕੱਖ ਦੀ ਨਾ ਮੈਂ। ਰੱਬ ਦਿੱਤਾ ਮੈਨੂੰ ਮੌਕਾ ਤੇਰੇ ਸੁਪਨੇ ਪੁਗਾਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ ਚ ਆਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ ਚ ਆਉਣ ਦਾ।
ਕੀ ਕੀ ਸੁਪਨਾ ਕੀ ਆ ਨਿਰਭੈ ਸਿੰਘ, ਕੀ ਬਣਨਾ ਚਾਹੁੰਦਾ ਹੈ?
ਕਲਾਕਾਰ।
ਕਲਾਕਾਰ ਬਣਨਾ ਚਾਹੁੰਦਾ। ਕਿਹੜੇ ਸਟੇਜ ਤੇ ਪਹੁੰਚਣਾ ਚਾਹੁੰਦੇ, ਕਿੱਥੇ ਮਤਲਬ ਕਿਹੜਾ ਗਾਣਾ ਬੋਲਣਾ ਚਾਹੁੰਦੇ? ਕਈ ਹਰ ਸੁਪਨਾ ਹੁੰਦਾ ਵੀ ਮੈਂ ਇੱਥਾਂ ਕਰਕੇ ਬਾਹਰਲੇ ਦੇਸ਼ ਜਾ ਕੇ ਸੁਪ- ਗਾਣੇ ਬੋਲਣੇ ਆ, ਕੋਈ ਕਹਿੰਦਾ ਮੈਂ ਦਿੱਲੀ ਜਾ ਕੇ ਗਾਣਾ ਬੋਲਣਾ, ਕੋਈ ਮੈਂ ਇਸ ਪਲੇਟਫਾਰਮ ਤੇ ਜਾ ਕੇ ਗਾਣਾ ਬੋਲਣਾ। ਤੁਹਾਡਾ ਕੀ ਸੁਪਨਾ ਹੈ?
ਬਾਹਰ।
ਬਾਹਰ ਜਾਣਾ ਚਾਹੁੰਦੇ ਹੋ। ਕਿਹੜੇ ਕਿਹੜੇ ਸਿੰਗਰ ਨੂੰ ਫੋਲੋ ਕਰਦੇ ਜ਼ਿਆਦਾ, ਕਿਹੜੇ ਸਿੰਗਰ ਨੂੰ ਜ਼ਿਆਦਾ ਕਰਦੇ, ਮੈਂ ਸਿੰਗਰ ਦੇ ਗਾਣੇ ਬੋਲਾਂ ਤੇ ਮੇਰੀ ਆਵਾਜ਼ ਉਹਨਾਂ ਨਾਲ ਮੈਚ ਕਰਦੀ ਹੈ?
ਸਾਰਿਆਂ ਨੂੰ ਹੀ।
ਸਾਰਿਆਂ ਨੂੰ ਹੀ। ਅੱਛਾ, ਹੁਣ ਸਾਨੂੰ ਕਿਹੜਾ ਇੱਕ ਆਖਰੀ ਗਾਣਾ ਕਿਹੜਾ ਸੁਣਾਓਗੇ?
ਸਥਾਈ ਅੰਤਰੇ ਚ।
ਸੁਣਾ ਦਿਓ।
ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ, ਬੜਾ ਤੰਗ ਕਰਦਾ ਏ ਦਿਲ ਮੈਨੂੰ, ਮਾਹੀ ਵਾਸਤਾ ਰੱਬ ਦਾ ਮਿਲ ਮੈਨੂੰ। ਹੁਣ ਸਦਰਾਂ ਹੋਣ ਸਾਂਦੀਆਂ ਨੇ ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਕੀ ਬਾਤ ਹੈ ਗੁਰਦੇਵ ਸਿੰਘ ਜੀ, ਸਾਡੇ ਕੋਲ ਅਲਫਾਜ਼ ਨਹੀਂ ਹੈਗੇ ਇਸ ਬੱਚੇ ਦੀ ਤਾਰੀਫ ਕਰਨ ਲੱਗਿਆ।
ਹਾਂਜੀ।
ਇਸ ਬੱਚੇ ਨੂੰ ਇੰਨਾ ਪਤਾ ਹੈਗਾ ਵੀ ਕਿੱਥੋਂ ਆਵਾਜ਼ ਚੁੱਕਣੀ ਆ, ਕਿੱਥੋਂ ਆਵਾਜ਼ ਥੱਲੇ ਰੱਖਣੀ ਆ, ਕਿੱਥੇ ਆਪਣਾ ਗਲੇ ਸੈੱਟ ਕਰਨਾ ਵਾ।
ਹਾਂਜੀ, ਠੀਕ ਹੈ ਜੀ ਤੁਹਾਡਾ ਬਚਨ। ਨੂੰ ਬੱਚੇ ਨੂੰ ਰਿਆਜ਼ ਇੰਨਾ ਕਰਵਾਈਦਾ ਵਾ। ਹਾਂਜੀ।
ਹੂੰ।
ਤੇ ਮਾਲਕ ਦੀ ਕਿਰਪਾ ਨਾਲ ਜਿਹੜੀ ਵੀ ਚੀਜ਼ ਇਹਨੂੰ ਚਲੋ ਸਿਖਾਈ ਦੀ ਆ, ਇਹ ਬੱਚਾ ਉਸ ਲਈ ਫੀਲ ਕਰਦਾ, ਸਮਝਦਾ ਵਾ। ਤੇ ਰਿਆਜ਼ ਦੇ ਨਾਲ ਹੀ ਅੱਜ ਮਾਲਕ ਦੀ ਕਿਰਪਾ ਵਾ, ਇਹ ਸਟੇਜਾਂ ਦੇ ਉੱਪਰ ਵੀ ਚੱਲ ਜਾਂਦਾ ਗਾਉਣ।
ਹੂੰ।
ਹਾਂਜੀ। ਹੁਣ ਜਿੱਦਾਂ ਅੱਜ ਰਾਤ ਨੂੰ ਜਗਰਾਤਾ ਵਾ, ਕਿਤੇ ਨੇ ਬੱਚੇ ਨੇ ਜਾਣਾ ਵਾ ਬੋਲਣ, ਚਲੋ ਸਾਡੇ ਤੋਂ ਨਾਲ ਨਹੀਂ ਜਾਇਆ ਜਾਂਦਾ ਕਿਉਂਕਿ granthi ਸਿੰਘ ਨਹੀਂ ਨਹੀਂ ਜਾ ਸਕਦੇ ਨਾਲ।
ਅੱਛਾ। ਹੂੰ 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 ਹੂੰ
ਹਾਂਜੀ। ਤੇ ਇਹਨੂੰ ਇਹਦੇ ਵੱਡੇ ਭਾਈ ਆ, ਮਤਲਬ ਇੱਕ ਵੱਡੇ ਭਾਈ ਆ ਸਾਡੇ, ਉਹਨਾਂ ਦਾ ਬੱਚਾ ਵਾ ਹਨਾ, ਉਹ ਲੈ ਜਾਂਦਾ ਨਾਲ ਇਹਨੂੰ ਬੱਚੇ ਨੂੰ।
ਹੂੰ ਹੂੰ।
ਤੇ ਫਿਰ ਇਹ ਨਾ ਇੱਕ ਦੋ ਇਹਨਾਂ ਕਵਾਲੀਆਂ ਗਾਉਂਦੇ ਆ, ਇੱਕ ਦੋ ਭੇਟਾ ਗਾਉਂਦੇ ਆ। ਹਾਂਜੀ।
ਕਵਾਲੀ ਵੀ ਹੁੰਦੀ ਹੈ ਫਿਰ? ਕਵਾਲੀ ਵੀ ਹੁੰਦੀ ਸੀ, ਕਹਿੰਦੇ ਸੀ ਪਾਪਾ ਤੇ ਕਹਿੰਦੇ ਕਵਾਲੀ ਵੀ ਹੁੰਦੀ ਹੈ, ਸਾਨੂੰ ਕਵਾਲੀ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ। ਹੁਣ ਚਾਹੀ ਗੱਲਾਂ ਬਾਤਾਂ ਕਰਨ ਦੀ ਕਵਾਲੀ ਯਾਦ ਕਰ ਲਓ। ਫਿਰ ਤੇ ਜੇ ਗੱਲ ਕੀਤੀ ਜਾਵੇ ਫਿਰ ਇਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਇਹਨੂੰ ਕੋਈ ਸਪੋਰਟ ਕਰਨ ਵਾਸਤੇ ਕਿਸੇ ਸੰਸਥਾ ਨੇ ਜਾਂ ਕਿਸੇ ਸਾਡੀ ਸ਼੍ਰੋਮਣੀ ਕਮੇਟੀ ਨੇ, ਕਿਉਂਕਿ ਤੁਸੀਂ ਜਿੱਦਾਂ granthi ਡਿਊਟੀ ਨਿਭਾ ਰਹੇ ਹੋ, ਕੋਈ ਮਦਦ ਹੋਈ ਤੁਹਾਡੀ ਕੋਈ?
ਹਾਂਜੀ, ਨਹੀਂ, ਅਜੇ ਤੱਕ ਨਹੀਂ ਕਿਸੇ ਨੇ ਮਦਦ ਨਹੀਂ ਕੀਤੀ ਨਹੀਂ ਜ਼ਿਆਦੀ। ਉਹ ਚਲੋ ਫੋਨ ਆਉਂਦੇ ਆ, ਹੁਣ ਅੱਜ ਫੋਨ ਆਉਂਦੇ ਆ ਤੇ ਸਾਰੇ ਕਹਿੰਦੇ ਮਦਦ ਕਰਾਂਗੇ, ਸਪੋਰਟ ਵੀ ਕਰਨ ਦੇ ਆ, ਕਾਫੀ ਕਮੈਂਟ ਵੀ ਲੈ ਲੈ ਭੇਜਦੇ ਆ ਇਹਨਾਂ ਬੱਚੇ ਨੂੰ ਕਿ ਬੇਟਾ ਤੇਰੀ ਆਵਾਜ਼ ਬੜੀ ਸੋਹਣੀ ਆ, ਤਕੜਾ ਹੋ ਜਾ।
ਹੂੰ ਹੂੰ ਹੂੰ
ਮਤਲਬ ਅੱਜ ਤਾਂ ਮਾਸਟਰ ਸਲੀਮ ਦਾ ਖਿਤਾਬ ਦੇ ਦਿੰਦੇ ਇਹਨੂੰ।
ਹੂੰ
ਹਾਂਜੀ।
ਹੂੰ ਹੂੰ
ਤੇ ਆਖਦੇ ਤੇ ਬੱਚੇ ਦੀ ਮਾਸਟਰ ਸਿੰਘ ਵਰਗੀ ਆਵਾਜ਼ ਆ। ਤੇ ਚਲੋ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਇਹੋ ਸਰੋਤੇ ਨਾਲ ਕਹਾਂਗੇ ਤੇ ਵੱਧ ਤੋਂ ਵੱਧ ਸਪੋਰਟ ਕਰੋ ਬੱਚੇ ਦੀ, ਜਿੰਨਾ ਅੱਗੇ ਕਰਦੇ ਸਾਥ ਦਿਓ ਪੂਰਾ।
ਹੂੰ। ਜਿੱਦਾਂ ਤੁਸੀਂ ਪੂਰਾ ਪਰਿਵਾਰ ਗ੍ਰੰਥੀ ਸਿੰਘ ਹੋ, ਜਿੱਦਾਂ ਸਾਰੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਆਪਣਾ ਸਕੂਲ ਬਣੇ ਆ, ਉਹਨਾਂ ਵਿੱਚ ਜਿਹੜੀ ਐਡਮਿਸ਼ਨ ਨਹੀਂ ਕਰਾਈ, ਉਹ 'ਚ ਫ੍ਰੀ ਵੀ ਨਹੀਂ ਤੁਹਾਨੂੰ ਮਿਲਦਾ ਕੋਈ ਫਿਰ?
ਹਾਏ ਨਹੀਂ ਜੀ, ਅਜੇ ਤੱਕ ਨਹੀਂ ਕੋਈ, ਮਤਲਬ ਅਜੇ ਤੱਕ ਸਾਨੂੰ
ਤੁਸੀਂ ਪਹੁੰਚ ਨਹੀਂ ਕੀਤੀ ਉਹਨਾਂ ਤੱਕ ਵੀ ਮਿਲ? ਜਿੱਦਾਂ ਅਸੀਂ ਪੂਰਾ ਪਰਿਵਾਰ ਹੀ ਗ੍ਰੰਥੀ, ਤੁਸੀਂ ਗ੍ਰੰਥੀ ਸਿੰਘ ਹੋ, ਬੱਚੇ ਸਾਰੇ ਅੰਮ੍ਰਿਤਧਾਰੀ ਆ, ਪਰਿਵਾਰ ਤੁਹਾਡਾ ਸਾਰਾ ਅੰਮ੍ਰਿਤਧਾਰੀ ਆ, ਤੇ ਸ਼੍ਰੋਮਣੀ ਕਮੇਟੀ ਜਿੱਦਾਂ ਕਹਿ ਦਿੰਦੀ ਵੀ ਇਹ ਜਿਹੜੇ ਸਾਡੇ ਅੰਮ੍ਰਿਤਧਾਰੀ ਆ ਪਰਿਵਾਰ ਆ, ਉਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਊਗੀ, ਕੋਈ ਪਹੁੰਚ ਨਹੀਂ ਕੀਤੀ ਜਾਂ ਕਿ ਜਾਂ ਤੁਹਾਨੂੰ ਕਿਤੇ ਤੁਹਾਨੂੰ ਤੱਕ ਨਹੀਂ ਪਹੁੰਚਿਆ ਕੋਈ?
ਹਾਏ ਨਹੀਂ, ਸਾਡੇ ਤੱਕ ਪਹੁੰਚਿਆ ਨਹੀਂ ਕੋਈ ਜੀ, ਨਾ ਸਾਡੇ ਤੋਂ ਜਾਇ ਗਿਆ। ਮਤਲਬ ਤੁਹਾਨੂੰ ਪਤਾ ਗਰੀਬੀ ਜ਼ਿਆਦੀ ਆ ਤੇ ਤਗੜਿਆਂ ਕੋਲ ਟਾਈਮ ਪਾਸ ਜਦੋਂ ਕਿਤੇ ਫਿਰ ਗਾਂਹ ਪਿਛਾਂਹ ਜ- ਸਾਨੂੰ ਜਾਣਾ ਪੈਂਦਾ, ਉਹ ਜਿਹੜਾ ਟਾਈਮ ਪਾਸ ਜਿਹੜਾ ਬੜਾ ਔਖਾ ਹੁੰਦਾ ਬੱਚਿਆਂ ਦਾ।
ਕਿਸ ਕਿਸ ਤਰ੍ਹਾਂ ਦੀ ਇਹਦੀ ਸਪੋਰਟ ਹੋਣੀ ਚਾਹੀਦੀ ਹੈ ਇਸ ਬੱਚੇ ਦੀ, ਕਿਉਂਕਿ ਜਿਹਦੀ ਆਵਾਜ਼ ਵਾਕਈ ਇਹਦੀ ਆਵਾਜ਼ ਬਾਹਰ ਤੱਕ ਜਾਣੀ ਚਾਹੀਦੀ ਹੈ, ਇਹਦੀ ਸਪੋਰਟ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਸਰ?
ਹਾਂਜੀ, ਤੇ ਇਹੋ ਸਰੋਤਿਆਂ ਨਾਲ ਕਹਾਂਗੇ, ਜਿਹੜੇ ਬਾਹਰ ਵੀਰ ਬੈਠੇ ਆਪਣੇ, ਮਤਲਬ ਮੈਂ ਕਹਾਂਗੇ ਵੱਧ ਤੋਂ ਵੱਧ ਮਤਲਬ ਇਹਦੀ ਸਪੋਰਟ ਕਰੋ ਤੇ ਇਹਨੂੰ ਚੰਗੇ ਪਲੇਟਫਾਰਮ ਤੇ ਕਿਤੇ ਚੰਗਾ ਇਹਦਾ ਜਿਹੜਾ ਰਿਕਾਰਡ ਆ, ਜਿਹੜਾ ਗੀਤ ਅਸੀਂ ਕਰਵਾ ਸਕੀਏ ਤੇ ਸਾਡੇ ਤੋਂ ਤੇ ਨਹੀਂ ਪਹੁੰਚ ਨਹੀਂ ਹੈਗੇ।
ਹੂੰ ਹੂੰ। ਇਹ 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 ਇਸ ਬਾਪ ਦੀ ਇੱਕ ਖਾਹਿਸ਼ ਹੈ ਵੀ ਜਿਹੜੇ ਸਾਡੇ ਅਹ, ਭਰਾ ਵਾ, ਜਿਹੜੇ ਸਾਡੇ ਐਨ ਆਰ I ਭਰਾ ਵਾ ਜਾਂ ਸਾਡੇ ਸਾਡੇ ਚੰਗੇ ਸਿੰਗਰ ਆ, ਇਸ ਬੱਚੇ ਦੀ ਆਵਾਜ਼ ਸਾਡੇ ਚੈਨਲ ਦੇ ਜ਼ਰੀਏ ਸੁਣਦੇ ਹੋਏ ਇਸ ਬੱਚੇ ਨੂੰ ਇੰਨੀ ਕੁ ਸਪੋਰਟ ਕਰੋ ਵੀ ਇਹ ਬੱਚੇ ਨੂੰ ਕੋਈ ਚੰਗਾ ਪਲੇਟਫਾਰਮ ਮਿਲ ਸਕੇ।
ਹਾਂਜੀ।
ਆਖਿਰ ਤੇ ਇੱਕ ਗਾਣਾ ਜ਼ਰੂਰ ਸੁਣ ਕੇ ਫਿਰ ਸਮਾਪਤੀ ਕਰਦੇ ਹਾਂ। ਨਿਰਭੈ ਸਿੰਘ ਜੀ, ਆਖਰੀ ਕੋਈ ਕਵਾਲੀ, ਕੋਈ ਗਜ਼ਲ, ਕੋਈ ਭੇਟਾ, ਮਤਲਬ ਕੁਛ ਵੀ ਤੁਸੀਂ ਸੁਣਾ ਸਕਦੇ ਹੋ।
ਫਿਰੋਜ਼ ਖਾਨ ਦਾ ਗਾਣਾ।
ਸੁਣਾ ਦਿਓ, ਸੁਣਾ ਦਿਓ।
ਤੇਰੇ ਬਿਨਾਂ ਸਰਦੇ ਨਹੀਂ, ਇਹ ਤਾਂ ਤੈਨੂੰ ਵੀ ਪਤਾ, ਕਾਹਤੋਂ ਦੂਰ ਦੂਰ ਰਹਿਣਾ, ਕਿਹੜੀ ਹੋ ਗਈ ਏ ਖਤਾ। ਤੇਰਾ ਨਜ਼ਰੀ ਨਾ ਆਉਣਾ, ਤੇਰਾ ਨਜ਼ਰੀ ਨਾ ਆਉਣਾ, ਮੇਰੀ ਜਾਨ ਕੱਢਦਾ। ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ। ਕਿਹਦੀ ਚੁੱਕ ਵਿੱਚ ਆ ਕੇ ਹਾਸਾ ਜੱਗ ਦਾ ਬਣਾਵੇ, ਕੀਤੇ ਉਮਰਾਂ ਦੇ ਵਾਅਦੇ ਵੇ ਤੂੰ ਪਲਾਂ ਚ ਭੁਲਾਵੇ। ਗੱਲ ਮੰਜ਼ਲਾਂ ਦੀ ਕਰ, ਗੱਲ ਮੰਜ਼ਲਾਂ ਦੀ ਕਰ, ਕਿਉਂ ਰਾਹ ਚ ਛੱਡਦਾ। ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ।
ਹਾੜਾ ਛੱਡੀ ਨਾ ਫਿਰੋ ਜੇ ਮੈਨੂੰ ਕੱਲੀ ਨੂੰ ਬਾਹਾਂ ਚ, ਵੇ ਮੈਂ ਜਾਨ ਵੀ ਇਹ ਦੇਣੀ ਚੰਨਾ ਤੇਰੀਆਂ ਬਾਹਾਂ ਚ। ਤੇਰੀ ਪੂਜਾ ਕਰਾਂ ਜਿਵੇਂ, ਤੇਰੀ ਪੂਜਾ ਕਰਾਂ ਜਿਵੇਂ ਕੋਈ ਪੁਜਾਰੀ ਰੱਬ ਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਉਹ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ। ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜੀ ਇਸ ਬੱਚੇ ਦੀ ਜਿਹੜੀ ਆਵਾਜ਼ ਹੈ, ਵਾਕਈ ਹੀ ਬਾਕਮਾਲ ਆਵਾਜ਼ ਹੈ। ਭਾਜੀ, ਅਗਰ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਕੋਈ ਕੰਟੈਕਟ ਨੰਬਰ ਤੇ ਤੁਹਾਡਾ ਕੋਈ ਪਿੰਡ ਦਾ ਐਡਰੈਸ ਕੀ ਹੈਗਾ?
ਹਾਂਜੀ, ਪਿੰਡ ਸਾਡਾ ਜੌੜਾ ਜੀ ਤੇ ਜ਼ਿਲ੍ਹਾ ਤਰਨਤਾਰਨ ਆ।
ਹੂੰ ਹੂੰ
ਤੇ ਜੋ ਮੇਰਾ ਨੰਬਰ ਆ ਉਹ ਦਰਸ਼ਕ ਵੀਰਾਂ ਵੱਲੋਂ ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ।
ਹੂੰ ਅੱਸੀ ਪੰਜ ਉਣੰਜਾ
ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ।
ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ ਇਸ ਭਾਈ ਸਾਹਿਬ ਦਾ ਨੰਬਰ ਆ। ਸਰਦਾਰ ਗੁਰਦੇਵ ਸਿੰਘ ਰਾਗੀ ਅ, granthi ਸਿੰਘ ਦੀ ਡਿਊਟੀ ਨਿਭਾ ਰਹੇ ਨੇ। ਅਗਰ ਕਿਸੇ ਨੇ ਮਿਲਣਾ ਹੋਵੇ ਤਾਂ ਤਰਨ ਤਾਰਨ ਤੋਂ ਪੱਟੀ ਨੂੰ ਜਾਂਦੇ ਆ, ਸਰਹਾਲੀ ਪਿੰਡ ਆਉਂਦਾ ਤੇ ਲਾਗੇ ਉਸ ਤੋਂ ਬਾਅਦ ਨਾਲ ਹੀ ਸੱਜੇ ਪਾਸੇ ਜੋੜਾ ਪਿੰਡ ਪੈਂਦਾ ਵਾ। ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਬਿਲਕੁਲ ਲਾਗੇ ਆ।